P B C news ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਗੁਰਲਾਲ ਸਿੰਘ। ਅ, ਪੰਜਾਬ ਦੇ ਵਿੱਚ ਜਦੋਂ ਸ਼ਹੀਦਾਂ ਦੀ ਗੱਲ ਕਰਦੇ ਹਾਂ ਤਾਂ ਸਰਮੌਰ ਸ਼ਹੀਦਾਂ ਵਿੱਚੋਂ ਬੜੇ ਸ਼ਹੀਦ ਨੇ, ਜਿਨ੍ਹਾਂ ਵਿੱਚੋਂ ਸਰਦਾਰ ਊਧਮ ਸਿੰਘ ਜਾਣੀ ਕਿ ਰਾਮ ਮੁਹੰਮਦ ਸਿੰਘ ਆਜ਼ਾਦ, ਜਿਨ੍ਹਾਂ ਨੇ ਜਲਿਆਂਵਾਲੇ ਬਾਗ ਦਾ ਬਦਲਾ ਲੰਡਨ ਦੇ ਵਿੱਚ ਜਾ ਕੇ ਸਰ ਮਾਈਕਲ ਅਡਵਾਇਰ ਨੂੰ ਮਾਰ ਕੇ ਲਿਆ ਸੀਗਾ, ਤਾਂ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋਏ ਪੰਜਾਬ ਦੇ ਵਿੱਚ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਜੇ ਕਹੀਏ ਤਾਂ ਅ, ਉੱਥੋਂ ਦੀ ਕਮੇਟੀ ਜਿਹੜੀ ਹੈ, ਊਧਮ ਸਿੰਘ ਕਮੇਟੀ ਹੈ ਜੋ, ਉਹਨਾਂ ਵੱਲੋਂ ਇੱਕ ਜਿਹੜਾ ਸ਼ਹੀਦ ਆਜ਼ਮ ਊਧਮ ਸਿੰਘ ਜੀ ਦਾ ਬੁੱਤ ਸਥਾਪਿਤ ਕੀਤਾ ਜਾ ਰਿਹਾ, ਤੇ ਉਸ ਨੂੰ ਲੈ ਕੇ ਅਸੀਂ ਜਾਣਕਾਰੀ ਲਵਾਂਗੇ ਤੇ ਜਿਸ ਵਿੱਚ ਕਾਫੀ ਸ਼ਖਸੀਅਤਾਂ ਪਹੁੰਚ ਰਹੀਆਂ ਨੇ ਤੇ ਨਾਲ ਦੀ ਨਾਲ ਰਵਿੰਦਰ ਗਰੇਵਾਲ ਕਲਾਕਾਰ ਵੀ ਜਿਹੜੇ ਇੱਥੇ ਆ ਰਹੇ ਆ। ਤਾਂ ਸਾਡੇ ਨਾਲ ਅ, ਜਸਪਾਲ ਸਿੰਘ ਜੀ ਸਾਡੇ ਨਾਲ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ P B C news ਤੇ।
Thank you ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕਵਰੇਜ ਕਰ ਰਹੇ ਹੋ। ਤੋ ਅਸੀਂ ਅ, ਸ਼ਹੀਦ ਊਧਮ ਸਿੰਘ ਮੈਮੋਰੀਅਲ ਸੁਸਾਇਟੀ ਫਿਰੋਜ਼ਪੁਰ ਵੱਲੋਂ ਅੱਠ ਦਸੰਬਰ ਅ, ਦੋ ਹਜ਼ਾਰ ਚੌਵੀ ਦਿਨ ਐਤਵਾਰ ਸ਼ਹੀਦ ਊਧਮ ਸਿੰਘ ਜੀ ਦਾ ਇੱਕ ਫਿਰੋਜ਼ਪੁਰ ਦੇ ਮਤਲਬ ਹਾਰਟ ਦੇ ਵਿੱਚ ਇੱਕ ਸ਼ਹੀਦ ਊਧਮ ਸਿੰਘ ਚੌਂਕ, ਜਿੱਥੇ ਜਿਹੜਾ ਇੱਕ ਹੈ ਆਦਮਕੱਦ ਬੁੱਤ ਬੁੱਤ ਪਹਿਲਾਂ ਲੱਗਿਆ ਹੋਇਆ ਸੀਗਾ, ਪਰ ਦੇਖੋ ਅ, ਸ਼ਹਿਰਾਂ ਦਾ ਸੁੰਦਰੀਕਰਨ ਹੋਣ ਕਾਰਨ, ਗਲੀਆਂ ਨ- ਸੜਕਾਂ ਉ- ਬਣਨ ਕਾਰਨ ਉਹ ਜਿਹੜਾ ਸੜਕਾਂ ਉੱਚੀਆਂ ਹੋ ਗਈਆਂ ਔਰ ਜਿਹੜਾ ਬੁੱਤ ਹੈ ਉਹ ਛੋਟਾ ਹੋ ਗਿਆ। ਤਾਂ ਪਬਲਿਕ ਦੇ ਵਿੱਚੋਂ ਆਵਾਜ਼ ਉੱਠੀ ਕਿ ਸ਼ਹਿਰ ਦੇ ਬਾਕੀ ਜਿਹੜੇ ਚੌਂਕ ਹੈ ਜਾਂ ਜਿਹੜੇ ਦ- ਗੇਟ ਹੈ ਸ਼ਹਿਰ ਦੇ ਫਿਰੋਜ਼ਪੁਰ ਦੇ ਬੜੇ ਅੱਛੇ ਬਣ ਗਏ ਹੈ, ਔਰ ਜਿਹੜਾ ਕਿ ਇਹ ਜਿਹੜਾ ਮੇਨ ਹਾਰਟ ਦੇ ਵਿੱਚ ਜਿਹੜਾ ਚੌਂਕ ਹੈ ਸ਼- ਫਿਰੋਜ਼ਪੁਰ ਸ਼ਹਿਰ ਦੇ ਵਿੱਚ, ਉਹ ਮਤਲਬ ਛੋਟਾ ਰਹਿ ਗਿਆ, ਔਰ ਉਸ ਸਮੇਂ ਦੌਰਾਨ ਉਹ ਜਿਹੜੇ ਰੰਗ ਸੀਗੇ ਉਹ ਹੁਣ ਦੇ ਅਕੋਰਡਿੰਗ ਉਹ ਠੀਕ ਨਹੀਂ ਜਾਪਦੇ ਸੀਗੇ। ਤਾਂ ਕਨਸੈਪਟ ਇਹ ਆਇਆ ਕਿ ਆਪਾਂ ਇਹਨਾਂ ਨੂੰ ਜਿਹੜਾ ਸ਼ਹੀਦ ਊਧਮ ਸਿੰਘ ਦਾ ਬੁੱਤ ਹੈ ਇੱਕ ਉਹ ਲਾਇਆ ਜਾਵੇ। ਤਾਂ ਜਿਹੜੀ ਆਪਣੀ ਇੱਕ ਕਮੇਟੀ ਹੈ ਉਹਨਾਂ ਨੇ ਫੈਸਲਾ ਕੀਤਾ ਕਿ ਇੱਕ ਆਦਮ ਕੱਦ ਬੁੱਤ ਹੈ ਜਿਹੜਾ ਉਹ ਲਾਇਆ ਜਾਏਗਾ। ਇਹ ਜਿਹੜਾ ਆਦਮ ਕੱਦ ਬੁੱਤ ਹੈ ਉਹ ਅਸੀਂ ਜੈਪੁਰ ਤੋਂ ਬਣਵਾਇਆ, ਲਗਭਗ ਇਹਦੇ ਤੇ ਪੱਚੀ ਲੱਖ ਰੁਪਏ ਖਰਚਾ ਹੈ। ਸੱਤ ਫੁੱਟ ਸੱਤ ਇੰਚ ਇਹਦੀ ਹਾਈਟ ਹੈ। ਤਾਂ ਬਹੁਤ ਅੱਛਾ ਬੁੱਤ ਬਣਿਆ ਜਿਹਦੀ ਲਾਈਫ ਲੌਂਗ ਮਤਲਬ ਹਜ਼ਾਰ ਸਾਲ ਤੱਕ ਇਹ ਖਰਾਬ ਨਹੀਂ ਹੋ ਸਕਦਾ।
ਕਿਸ ਪੱਥਰ ਦਾ ਬਣਿਆ?
ਇਹ ਵਾਈਟ ਸੰਗਮਰਮਰ ਦਾ ਬਣਿਆ ਜੀ, ਬਿਲਕੁਲ ਵਾਈਟ ਸੰਗਮਰਮਰ ਦਾ ਬਣਿਆ ਹੋਇਆ, ਹਜ਼ਾਰ ਸਾਲ ਤੱਕ ਖਰਾਬ ਨਹੀਂ ਹੋਏਗਾ। ਤੇ ਹੁਣ ਇਹ ਜਦੋਂ ਇਹ ਬੁੱਤ ਲੱਗ ਜਾਏਗਾ ਤਾਂ ਫਿਰੋਜ਼ਪੁਰ ਦੇ ਲੋਕ ਪ੍ਰਾਊਡ ਕਰਨਗੇ, ਯੂਥ ਪ੍ਰਾਊਡ ਕਰੂਗਾ ਵੀ ਵਾਕਈ ਇੱਕ ਸ਼ਾਨਦਾਰ ਚੀਜ਼ ਬਣੀ ਹੋਈ ਹੈ। ਤੁਸੀਂ ਖੁਦ ਦੇਖੋਗੇ ਵੀ ਵਾਕਈ ਇੱਕ ਚੀਜ਼ ਸ਼ਾਨਦਾਰ ਬਣੀ।
ਜਸਪਾਲ ਜੀ, ਜੇ ਦੇਖਿਆ ਜਾਵੇ ਤਾਂ ਅ, ਜੇ ਇਤਿਹਾਸ ਦੀ ਗੱਲ ਕਰੀਏ, ਊਧਮ ਸਿੰਘ ਨੂੰ ਜਿਹੜਾ ਪਹਿਲਾ ਬੁੱਤ ਲੱਗਿਆ ਸੀਗਾ ਉਸ ਨੂੰ ਲਵਾਉਣ ਦੇ ਵਿੱਚ ਕਿਸ ਤਰ੍ਹਾਂ ਦੀ ਜੋ ਅ, ਇੱਥੋਂ ਦੇ ਲੋਕਾਂ ਜਾਂ ਸੰਗਤ ਵੱਲੋਂ ਜੋ ਘਾਲਣਾ ਸੀ, ਕਿੱਥੋਂ ਤੱਕ ਪਰਮਿਸ਼ਨ ਤੱਕ ਲੈਣੀ ਦੀ ਗੱਲ ਜਿਹੜੀ ਮੈਂ ਸੁਣ ਰਿਹਾ ਸੀਗਾ?
ਮੈਨੂੰ ਜਿੰਨੀ ਕੁ ਮੈਨੂੰ ਜਾਣਕਾਰੀ ਹੈ ਜੀ, ਇਹ ਲਗਭਗ ਉੱਨੀ ਸੌ ਉਨਾਸੀ ਅੱਸੀ ਦੇ ਅ, ਮਤਲਬ ਰਾਊਂਡ ਦੇ ਵਿੱਚ ਗੱਲ ਹੋਏਗੀ ਕਿ ਉਸ ਸਮੇਂ ਦੌਰਾਨ ਜਿਹੜੇ ਬਜ਼ੁਰਗ ਸੀਗੇ, ਐਕਚੁਅਲ ਤਾਂ ਸਰਕਾਰ ਇੱਥੇ ਨਾ ਜੀ ਅ, ਜਿਹੜਾ ਸੀਗਾ ਮੇਰੇ ਖਿਆਲ ਕੋਈ ਹੋਰ ਇੱਕ ਬੁੱਤ ਲਾਉਣਾ ਚਾਹੁੰਦੀ ਸੀਗੀ, ਮੈਂ ਨਾਮ ਨਹੀਂ ਲੈਣਾ ਚਾਹੂੰਗਾ, ਹੋਰ ਬੁੱਤ ਲਾਉਣਾ ਚਾਹੁੰਦੀ ਸੀਗੀ, ਪਰ ਸੰਗਤ ਚਾਹੁੰਦੀ ਸੀਗੀ ਵੀ ਸ਼ਹੀਦ ਊਧਮ ਸਿੰਘ ਜੀ ਦਾ ਬੁੱਤ ਲਗਾਇਆ ਜਾਵੇ। ਤਾਂ ਉਸ ਸਮੇਂ ਦੌਰਾਨ ਜਿਹੜੇ ਸਾਡੇ ਵੱਡੇ ਬਜ਼ੁਰਗ ਹੈ, ਇੱਥੋਂ ਫਿਰੋਜ਼ਪੁਰ ਦੇ ਵਸਨੀਕ ਸੀਗੇ, ਉਹਨਾਂ ਨੇ ਮਤਲਬ ਬੜੇ ਔਖੇ ਸਮੇਂ ਦੇ ਵਿੱਚ ਉਨਾਸੀ ਅੱਸੀ ਦੇ ਵਿੱਚ, ਜਦੋਂ ਕੋਈ ਰੇਲ ਗੱਡੀ ਬੜੀ ਮੁਸ਼ਕਲ ਨਾਲ ਚੱਲਦੀ ਸੀਗੀ, ਕੋਈ ਹੋਰ ਆਵਾਜਾਈ ਦੇ ਸਾਧਨ ਨਹੀਂ ਹੁੰਦੇ ਸੀਗੇ, ਉਹਨਾਂ ਨੇ ਇੰਦਰਾ ਗਾਂਧੀ ਤੱਕ ਪਹੁੰਚ ਕਰਕੇ ਇਸ ਬੁੱਤ ਨੂੰ ਲਵਾਉਣ ਦੀ ਪਰਮਿਸ਼ਨ ਲਈ ਸੀ। ਔਰ ਉਸ ਤੋਂ ਬਾਅਦ ਪ੍ਰੋਬਲਮ ਇਹ ਆ ਗਈ ਕਿ ਇੱਥੇ ਕੋਈ ਜਗ੍ਹਾ ਦੇਣ ਲਈ ਤਿਆਰ ਨਹੀਂ ਸੀਗੇ। ਤਾਂ ਔਰ ਉਹਨਾਂ ਬਜ਼ੁਰਗਾਂ ਨੇ ਆਪਣੇ ਕੋਲੋਂ ਪੈਸੇ ਇਕੱਠੇ ਕਰਕੇ, ਭਾਈਚਾਰੇ ਤੋਂ ਪੈਸੇ ਇਕੱਠੇ ਕਰਕੇ ਇਹ ਜਗ੍ਹਾ ਖਰੀਦੀ।
ਕਹਿੰਦੇ ਪੰਜਾਬ ਪੱਧਰ ਤੱਕ ਦੀ।
ਯੈਸ ਯੈਸ ਇਹ ਤੋਂ ਇਹਦੇ ਬਦਲ ਮਤਲਬ ਸਾਰੀ ਪੰਜਾਬ ਪੱਧਰ ਦੀ ਇਨਵੋਲਵਮੈਂਟ ਸੀਗੀ ਔਰ ਇਹ ਇਹ ਜਗ੍ਹਾ ਵੀ ਖਰੀਦੀ ਗਈ। ਉਸ ਤੋਂ ਇਲਾਵਾ ਜਿਹੜਾ ਸ਼ਹੀਦ ਊਧਮ ਸਿੰਘ ਭਵਨ ਬਣਿਆ ਇੱਛੇ ਵਾਲਾ ਰੋਡ ਤੇ, ਉੱਥੇ ਵੀ ਦੋ ਕਿੱਲੇ ਜਗ੍ਹਾ ਖਰੀਦੀ ਗਈ, ਜਿਹਦੇ ਵਿੱਚ ਹੁਣ ਸ਼ਹੀਦ ਊਧਮ ਸਿੰਘ ਭਵਨ ਬਣਿਆ ਹੋਇਆ। ਉਸੇ ਲਗਾਤਾਰਤਾ ਦੇ ਵਿੱਚ ਹੀ ਜਿਹੜਾ ਹੁਣ ਹੈ ਉਹ ਪੁਰਾਣਾ ਬੁੱਤ ਰਿਪਲੇਸ ਕਰਕੇ ਉਹ ਸ਼ਹੀਦ ਊਧਮ ਸਿੰਘ ਭਵਨ 'ਚ ਲੈ ਗਏ ਆ ਔਰ ਜਿਹੜਾ ਨਵਾਂ ਬੁੱਤ ਹੈ ਉਹ ਸਥਾਪਿਤ ਕੀਤਾ ਜਾ ਰਿਹਾ।
ਜਸਪਾਲ ਜੀ, ਬੜਾ ਵਧੀਆ ਉਪਰਾਲਾ ਕਰ ਰਹੇ ਹੋ ਤੁਸੀਂ, ਨੌਜਵਾਨੀ ਨੂੰ ਪ੍ਰਭਾਵਿਤ ਕਰੇਗਾ ਫਿਰੋਜ਼ਪੁਰ ਜਾਂ ਪੰਜਾਬ ਪੱਧਰ ਤੇ, ਜਾਂ ਜਾਂ ਕੋਈ ਸੈਲਾਨੀ ਵੀ ਇੱਥੇ ਆਉਂਦਾ ਤਾਂ ਬਹੁਤ ਵੱਡੇ ਪੱਧਰ ਤੇ ਇਸ ਦੀ ਦਿੱਖ ਬਹੁਤ, ਕੱਦ ਬਹੁਤ ਉੱਚਾ ਹੋਏਗਾ। ਪਰ ਜਸਪਾਲ ਜੀ, ਇੱਕ ਮੈਂ ਗੱਲ ਹੋਰ ਪੁੱਛਣੀ ਚਾਹਾਂਗਾ, ਕਿਤੇ ਨਾ ਕਿਤੇ ਲੱਗਦਾ ਨਹੀਂ ਜ਼ਿਆਦਾਤਰ ਸਾਡੇ ਲੋਕ ਹਾਰ ਪਾਉਣ ਵਾਲੇ ਇਕੱਠੇ ਹੁੰਦੇ ਆ, ਕ੍ਰੈਡਿਟ ਜਦੋਂ ਲੈਣਾ ਹੁੰਦਾ ਉਦੋਂ ਇਕੱਠੇ ਹੁੰਦੇ ਆ, ਪਰ ਜਿਹੜੀ ਅਸਲ ਦੇ ਵਿੱਚ ਵੇਖਿਆ ਜਾਵੇ ਉਸ ਦੀ ਸਾਂਭ ਸੰਭਾਲ ਸਭ ਤੋਂ ਵੱਡੀ ਗੱਲ ਹੈ। ਜਿਵੇਂ ਤੁਸੀਂ ਸੰਗਮਰਮਰ ਪੱਥਰ ਦੀ ਗੱਲ ਤਾਂ ਕੀਤੀ ਹੈ, ਸਾਫ਼ ਸਫਾਈ ਨੂੰ ਲੈ ਕੇ ਤੁਸੀਂ ਮੰਨਦੇ ਹੋ ਇੱਕ ਬੜਾ ਵੱਡਾ ਟੀਚਾ ਜਾਂ ਵੱਡੀ ਔਖਾਈ ਉਹ ਰਹਿ ਸਕਦੀ ਤੁਹਾਡੇ ਵਾਸਤੇ? ਉਹਦੇ ਵਾਸਤੇ ਵੀ ਕੋਈ ਵੱਡੇ ਪੱਧਰ ਤੇ ਪ੍ਰਬੰਧ ਹੈ ਜਾਂ ਇੱਕੋ ਦਿਨ ਇਕੱਲਾ ਪ੍ਰੋਗਰਾਮ ਸਾਫ਼ ਸਫਾਈ ਵਾਲਾ ਹੋਊਗਾ, ਉਸ ਤੋਂ ਬਾਅਦ ਉੱਥੇ ਜੋ ਗੰਦਗੀ ਦਾ ਹਾਲ ਅਸੀਂ ਅੱਗੇ ਦੇਖਿਆ, ਮੈਂ ਤਾਂ ਪੁੱਛ ਰਿਹਾ।
ਤੁਹਾਡਾ ਇਹ ਪੁਆਇੰਟ ਬਹੁਤ ਵਧੀਆ ਹੈ। ਇਹ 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 ਤੁਹਾਡੇ ਇਸੇ ਇਸੇ ਕੁਐਸਚਨ ਦੇ ਵਿੱਚੋਂ ਸਾਨੂੰ ਇੱਕ ਸੁਝਾਅ ਵੀ ਆ ਗਿਆ। ਵੈਸੇ ਅਸੀਂ ਇਹਨਾਂ ਦੇ ਸ਼ਹੀਦ ਊਧਮ ਸਿੰਘ ਦਾ ਜਿਹੜਾ ਆਦਮਕੱਦ ਬੁੱਤ ਹੈ, ਉਹਦੀ ਸੁਰੱਖਿਆ ਲਈ ਇੱਕ ਸੁਰੱਖਿਆ ਗਾਰਡ ਪੱਕੇ ਤੌਰ ਤੇ ਨਿਯੁਕਤ ਕੀਤਾ ਗਿਆ, ਜਿਹੜਾ ਇਹਨਾਂ ਦੀ ਸੁਰੱਖਿਆ ਕਰੂਗਾ ਖਾਸ ਤੌਰ ਤੇ ਰਾਤ ਨੂੰ, ਤਾਂ ਕਿ ਇਸ ਬੁੱਤ ਨਾਲ ਕੋਈ ਛੇੜਛਾੜ ਨਾ ਕਰ ਸਕੇ। ਔਰ ਇਸ ਤੋਂ ਇਲਾਵਾ ਇਹਦੀ ਸਾਂਭ ਸੰਭਾਲ ਲਈ ਇੱਕ ਬੰਦਾ ਸਪੈਸ਼ਲ ਡਿਪਿਊਟ ਕੀਤਾ ਜਾਏਗਾ, ਜਿਹੜਾ ਵਰਕਰ ਹੋਏਗਾ, ਉਹ ਆਲੇ ਦੁਆਲੇ ਜਿਹੜੇ ਕੋਈ ਫੁੱਲ ਪੌਦੇ ਆ ਲੱਗਣੇ ਆ, ਡੈਕੋਰੇਸ਼ਨ ਹੋਣੀ, ਉਹਦਾ ਵੀ ਧਿਆਨ ਰੱਖੂਗਾ ਔਰ ਬੁੱਤ ਦਾ ਵੀ ਧਿਆਨ ਰੱਖੂਗਾ।
ਜਸਪਾਲ ਜੀ, ਇਸ ਦੇ ਕੋਈ ਬਲੂ ਪ੍ਰਿੰਟ ਬਾਰੇ ਦੱਸ ਸਕਦੇ ਹੋ ਕਿ ਬੁੱਤ ਦੇ ਆਲੇ ਦੁਆਲੇ ਕੀ ਹੋ ਸਕਦਾ ਹੈ, ਕੋਈ ਕਿਸ ਤਰ੍ਹਾਂ ਦਾ ਤੁਸੀਂ ਕੋਈ ਬਲੂ ਪ੍ਰਿੰਟ ਹੈ ਜਾਂ ਦੱਸਣਾ ਚਾਹੁੰਦੇ ਹੋ ਲੋਕਾਂ ਨੂੰ ਵੀ ਕੀ ਕਿਸ ਤਰੀਕੇ ਦੀ ਦਿੱਖ ਹੋਏਗੀ, ਕੀ ਕੀ ਹੋ ਰਿਹਾ, ਡਿਜ਼ਾਈਨਿੰਗ ਦੀ ਗੱਲ ਕਰੀਏ?
ਡਿਜ਼ਾਈਨਿੰਗ ਜੀ ਇਹ ਤੁਸੀਂ ਦੇਖੋ ਬਣ ਕੇ, ਮੈਂ ਤਾਂ ਇੱਕ ਇੱਕ ਆਪਾਂ ਕਹਿੰਦੇ ਕਿ ਇੱਕ ਨਕਸ਼ਾ ਜਾਂ ਸਾਡੇ ਮਨ 'ਚ ਤਾਂ ਬਣਿਆ ਹੋਇਆ, ਪਰ ਮੈਂ ਤੁਹਾਨੂੰ ਦੱਸੂਗਾ ਤਾਂ ਉਹ ਠੀਕ ਨਹੀਂ ਲੱਗਣਾ। ਹੋਰ ਪੰਦਰਾਂ ਵੀਹ ਦਿਨਾਂ ਤੱਕ ਬਣ ਕੇ ਤਿਆਰ ਹੋ ਜਾਏਗਾ, ਤੁਸੀਂ ਦੇਖੋਗੇ ਬੜੀ ਸ਼ਾਨਦਾਰ ਚੀਜ਼ ਬਣੀ ਔਰ ਤੁਸੀਂ ਮਾਣ ਮਹਿਸੂਸ ਕਰੋਗੇ ਫਿਰੋਜ਼ਪੁਰ ਵਾਲੇ ਕਿ ਵਾਕਈ ਇੱਕ ਸ਼ਾਨਦਾਰ ਚੀਜ਼ ਬਣੀ ਹੈ ਫਿਰੋਜ਼ਪੁਰ ਲਈ। ਲੋਕ ਇੱਥੇ ਖੜ੍ਹ ਕੇ, ਬੱਚੇ, ਯੂਥ ਸੈਲਫੀਆਂ ਲਿਆ ਕਰਨਗੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, thank you ਭਾਜੀ, thank you.
ਤਾਂ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਇੱਕ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ, ਤਾਂ ਤੁਸੀਂ ਇਸੇ ਤਰ੍ਹਾਂ PBC ਨਿਊਜ਼ ਦੇ ਨਾਲ ਬਣੇ ਰਹੋ। ਜਿਹੜਾ ਕਿ ਅਸੀਂ ਦੱਸ ਦਈਏ ਤਾਂ ਦਿਨ ਐਤਵਾਰ ਅੱਠ ਦਸੰਬਰ ਵੀਹ ਸੌ ਚੌਵੀ ਨੂੰ ਜਿਹੜਾ ਸਮਾਂ ਹੈ ਸਾਢੇ ਦਸ ਵਜੇ ਦਾ ਹੈ, ਜਿਹੜਾ ਕਿ ਊਧਮ ਸਿੰਘ ਚੌਂਕ ਦੇ ਵਿੱਚ ਹੈ, ਜਿੱਥੇ ਉਦਘਾਟਨੀ ਸਮਾਰੋਹ ਹੋਵੇਗਾ। ਤੇ ਉਸ ਤੋਂ ਬਾਅਦ ਜਿਹੜਾ ਗਿਆਰਾਂ ਵਜੇ ਹੈ, ਜਿਹੜਾ ਸ਼ਹੀਦ ਊਧਮ ਸਿੰਘ ਭਵਨ ਹੈ, ਉੱਥੇ ਗਿਆਰਾਂ ਵਜੇ ਦਾ ਸਮਾਂ ਹੈ, ਜਿਹੜਾ ਕੱਚਾ ਜੀਰਾ ਰੋਡ, ਪਿੰਡ ਹਾਕੇ ਵਾਲਾ, ਰਾਮੇ ਵਾਲਾ, ਨੇੜੇ ਦਾਣਾ ਮੰਡੀ, ਫਿਰੋਜ਼ਪੁਰ ਸ਼ਹਿਰ, ਜਿੱਥੇ ਕਿ ਰਵਿੰਦਰ ਗਰੇਵਾਲ ਪਹੁੰਚ ਰਿਹਾ, ਜੋ ਕਿ ਉੱਥੇ ਜਿਹੜੇ ਕਿ ਲੋਕਾਂ ਨੂੰ ਸੱਦਾ ਦਿੱਤਾ ਜਾਂਦਾ ਕਿ ਉਹ ਉੱਥੇ ਜ਼ਰੂਰ ਪਹੁੰਚਣ ਜਿਹੜੇ ਉਦਘਾਟਨੀ ਸਮਾਗਮ ਦੌਰੇ ਤੋਂ ਬਾਅਦ। ਤਾਂ ਤੁਸੀਂ ਇਸੇ ਤਰ੍ਹਾਂ PBC ਨਿਊਜ਼ ਦੇ ਨਾਲ ਬਣੇ ਰਹੋ, ਜਾਣੀ ਕਿ ਮੈਨੂੰ ਗੁਰਲਾਲ ਸਿੰਘ ਤੇ ਮੇਰੇ ਸਾਥੀ ਅਰਸ਼ਦੀਪ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹਿਣਾ PBC ਨਿਊਜ਼।